ਦੀਨਾਨਗਰ ਦੇ ਅਧੀਨ ਪੈਂਦੇ ਪਿੰਡ ਪਨਿਆੜ ਤੋਂ ਨਸ਼ਾ ਕਰਨ ਦੇ ਲਈ ਚਿੱਟਾ ਖਰੀਦ ਕੇ ਆ ਰਹੇ ਦੋ ਨੌਜਵਾਨਾਂ ਨੂੰ ਪਿੰਡ ਦੇ ਲੋਕਾਂ ਦੇ ਵੱਲੋਂ ਰੰਗੇ ਹੱਥੀਂ ਫੜ ਕੇ ਕੁਟਾਪਾ ਚਾੜਿਆ ਅਤੇ ਫਿਰ ਦੀਨਾਨਗਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਮੌਕੇ ਤੇ ਪਹੁੰਚੇ ਪੁਲਿਸ ਥਾਣਾ ਦੀਨਾਨਗਰ ਦੇ ਐਸਐਚਓ ਮੇਜਰ ਸਿੰਘ ਨੇ ਕਿਹਾ ਕਿ ਕੋਈ ਵੀ ਆਰੋਪੀ ਬਖਸ਼ਿਆ ਨਹੀਂ ਜਾਵੇਗਾ ਤੇ ਦੀਨਾਨਗਰ ਪੁਲਿਸ ਦੇ ਵੱਲੋਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਕਾਬੂ ਕਰਨ ਤੋਂ ਬਾਅਦ ਜੋ ਪੁੱਛਗਿੱਛ ਕੀਤੀ ਗਈ ਹੈ ਕਿ ਨਸ਼ਾ ਕਿੱਥੋਂ ਵੇਚਿਆ ਗਿਆ ਹੈ, ਕਿੱਥੋਂ ਨਹੀਂ, ਆਖਿਰ ਇਹ ਨੌਜਵਾਨ ਕੌਣ ਸੀ ਤੇ ਪਿੰਡ ਦੇ ਵਿੱਚ ਨਸ਼ਾ ਕਿੱਥੋਂ ਦੀ ਲੈ ਕੇ ਆ ਰਹੇ ਸਨ, ਇਹ ਸਾਰੀ ਜਾਣਕਾਰੀ ਅਧਿਕਾਰੀਆਂ ਨੇ ਸਾਂਝੀ ਕੀਤੀ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਕਹਿਣਾ ਕੀ ਹੈ ਜੀ, ਇਹ ਪਿੰਡ ਵਾਸੀਆਂ ਨੇ ਆਪਣੇ ਸਹਿਯੋਗ ਨਾਲ ਇੱਕ ਟੀਮ ਬਣਾਈ ਹੈਗੀ। ਇਹਨਾਂ ਦੇ ਸਹਿਯੋਗ ਨਾਲ ਆ ਜਿਹੜੇ ਨਸ਼ਾ ਤਸਕਰ ਹੈਗੇ ਆ ਪਿੰਡ ਦੇ, ਜਿਹੜੇ ਮੇਨ ਨਸ਼ਾ ਤਸਕਰ ਹੈਗੇ ਆ, ਜਿਹੜੇ ਨਸ਼ੇ ਦੇ ਸੌਦਾਗਰ ਨਹੀਂ, ਮੌਤ ਦੇ ਸੌਦਾਗਰ ਕਹਿੰਦੇ ਜਿਹਨਾਂ ਨੂੰ ਅਸੀਂ, ਉਹਨਾਂ ਦੇ ਖਿਲਾਫ ਪਿੰਡ ਵਾਲਿਆਂ ਨੇ ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਕ ਮੁਹਿੰਮ ਵਿੱਢੀ ਸੀ। ਉਹਨਾਂ ਨੇ ਜਾ ਕੇ ਜਿਨ੍ਹਾਂ ਲੋਕਾਂ ਨੇ ਉਹਨਾਂ ਦਾ ਵਿਰੋਧ ਕੀਤਾ ਹੈਗਾ, ਉਹਨਾਂ ਦੇ ਘਰ ਜਾ ਕੇ ਤੱਕ ਉਹਨਾਂ ਦਾ ਹਮਲਾ ਕੀਤਾ ਹੈਗਾ, ਉਹਨਾਂ ਤੇ ਉਹਨਾਂ ਨੂੰ ਜਾਨੋਂ ਮਾਰਨ ਤੱਕ ਦੀਆਂ ਧਮਕੀਆਂ ਦਿੱਤੀਆਂ, ਕੋਸ਼ਿਸ਼ ਕੀਤੀ ਗਈ। ਠੀਕ ਹੈ ਨਾ? ਇੰਨਾ ਕੁ ਇਹਨਾਂ ਦੇ ਹੌਸਲੇ ਬੁਲੰਦ ਹੈਗੇ ਆ ਵੀ ਤੁਸੀਂ ਪੁੱਛੋ ਹੀ ਨਾ। ਉਹਦਾ ਮੇਨ ਕਾਰਨ ਜਿਹੜਾ ਹੈਗਾ ਹੌਸਲਿਆਂ ਦੇ ਬੁਲੰਦ ਹੋਣ ਦਾ ਵੀ ਪਿਛਲੀਆਂ ਜਿਹੜੀਆਂ ਪਿੰਡ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਮੋਹਤਬਾਰ ਵਿਅਕਤੀ ਹੈਗੇ ਆ, ਉਹਨਾਂ ਨੇ ਕਦੀ ਇਹ ਫਾਟਕ ਨਹੀਂ ਪਨਿਆੜ ਵਾਲਾ ਟੱਪਣ ਦਿੱਤਾ ਜੀ ਇਹਨਾਂ ਨੂੰ, ਚਿੱਟੇ ਦੇ ਵਪਾਰੀਆਂ ਨੂੰ, ਚਿੱਟੇ ਦੇ ਤਸਕਰਾਂ ਨੂੰ ਫਾਟਕ ਨਹੀਂ ਟੱਪਣ ਦਿੱਤਾ। ਜੇ ਕੋਈ ਪੁਲਿਸ ਅਫਸਰ ਹਿੰਮਤ ਕਰਕੇ ਇਹਨਾਂ ਨੂੰ ਫੜਦਾ ਵੀ ਹੈਗਾ ਸੀ ਤਾਂ ਪਹਿਲੇ ਜਾਣੀ ਕਿ ਫੋਨ ਚੱਲ ਜਾਂਦੇ ਹੈਗੇ ਸੀ ਉਹਨਾਂ ਨੂੰ, ਉਹਨਾਂ ਨੂੰ ਥ੍ਰੈਟ ਕੀਤਾ ਜਾਂਦਾ ਹੈਗਾ ਵੀ ਇਹ ਸਾਡਾ ਬੰਦਾ ਹੈਗਾ, ਇਹਨੂੰ ਛੱਡ ਦਿਓ, ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਅੱਜ ਪਿੰਡ ਪਨਿਆੜ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਲਗਾਤਾਰ 12 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਨੌ ਦੁਕਾਨਾਂ, ਇੱਕ ਸੁਨਿਆਰੇ ਦੀ ਦੁਕਾਨ, ਹੋਰ ਮਨਿਆਰੀ ਦੀ ਦੁਕਾਨਾਂ, ਕਰਿਆਨੇ ਦੀ ਦੁਕਾਨਾਂ, ਇੱਕ ਗੁਰਦੁਆਰਾ ਸਾਹਿਬ, ਇੱਕ ਰਵਿਦਾਸ ਮੰਦਿਰ, ਲਗਾਤਾਰ ਲੋਕਾਂ ਜਾਣੀ ਕਿ ਚੋਰਾਂ ਵੱਲੋਂ ਇਸ ਚੀਜ਼ ਦਾ ਨਿਸ਼ਾਨਾ ਬਣਾਇਆ ਗਿਆ, ਉਹਨਾਂ ਨੂੰ ਲੁੱਟਾਂ ਕੀਤੀਆਂ ਗਈਆਂ ਹੈਗੀਆਂ। ਉਹਦਾ ਮੇਨ ਕਾਰਨ ਹੀ ਇਹੋ ਹੈਗਾ ਵੀ ਚਿੱਟੇ ਪੈਸੇ ਨਹੀਂ ਮਿਲਦੇ ਹੈਗੇ। ਜਿਹੜੇ ਗਰੀਬ ਘਰਾਂ ਦੇ ਬੱਚੇ ਇਸ ਕੋਹੜ ਦੇ ਨਾਲ ਲੱਗੇ ਹੋਏ ਨੇ, ਉਹ ਇਸ ਚੀਜ਼ ਨੂੰ ਪੂਰਾ ਨਹੀਂ ਕਰ ਸਕਦੇ ਹੈਗੇ। ਅੱਜ ਵੀ ਇਹ ਦਬੁਰਜੀ ਸ਼ਾਮ ਸਿੰਘ ਦੇ ਦੋ ਬੱਚੇ ਆ, ਇੱਥੋਂ ਪਨਿਆੜੋਂ ਤਸਕਰ ਆ, ਨਸ਼ਾ ਲੈਣ ਆਇਆ ਤਸਕਰਾਂ ਕੋਲੋਂ। ਇਹ 500 ਰੁਪਏ ਦਾ, ਦੋਨੇ ਸੱਕੇ ਭਰਾ ਆ ਜੀ ਇਹ। ਤੇ ਨਸ਼ਾ ਕਰ ਰਹੇ ਹੈਗੇ ਨੇ, ਕੀ ਕਮਾਉਂਦੇ ਹੋਣਗੇ ਤੇ ਕੀ ਖਾਂਦੇ ਹੋਣਗੇ? ਨਸ਼ੇ 'ਚ ਹੀ ਸਭ ਕੁਝ ਛੁੱਟ ਜਾਂਦਾ ਹੋਏਗਾ। ਸਾਡੀ ਪ੍ਰਸ਼ਾਸਨ ਕੋਲੋਂ, ਮੁੱਖ ਮੰਤਰੀ ਸਾਹਿਬ ਕੋਲੋਂ, ਜ਼ਿਲ੍ਹਾ ਪ੍ਰਸ਼ਾਸਨ ਕੋਲੋਂ, ਪੁਲਿਸ ਪ੍ਰਸ਼ਾਸਨ ਕੋਲੋਂ ਹੱਥ ਜੋੜ ਕੇ ਬੇਨਤੀ ਹੈਗੀ ਹੈ ਕਿ ਇਹਨਾਂ ਨੂੰ ਨਸ਼ਾ ਛਡਾਊ ਕੇਂਦਰਾਂ 'ਚ ਜਾਂ ਕਿਸੇ ਸੁਧਾਰ ਘਰ ਦੇ ਵਿੱਚ ਦਾਖਲ ਕਰਾਇਆ ਜਾਏ ਤੇ ਨਸ਼ੇ ਦੇ ਤਸਕਰ ਆ ਜਿਹੜੇ, ਉਹਨਾਂ ਦੇ ਇੱਦਾਂ ਦੀਆਂ ਧਾਰਾਵਾਂ ਲਾ ਕੇ ਪਰਚੇ ਦਿੱਤੇ ਜਾਣ ਕਿ ਸਾਰੀ ਉਮਰ ਜੇਲ੍ਹ 'ਚ ਲੰਘ ਜੇ। ਉਹਨਾਂ ਦੀਆਂ ਪ੍ਰਾਪਰਟੀਆਂ ਤੱਕ ਦੀ ਜਾਂਚ ਕੀਤੀ ਜਾਵੇ ਕਿ ਉਹਨਾਂ ਨੇ ਜਿਹੜੀਆਂ ਹੈਗੀਆਂ ਲਗਜ਼ਰੀ ਸੁਵਿਧਾਵਾਂ ਲੈ ਰਹੇ ਨੇ ਜਿਹੜੀਆਂ, ਉਹ ਕਿੱਥੋਂ ਲੈ ਰਹੇ ਹੈਗੇ, ਕਿਹੜੀਆਂ ਉਹਨਾਂ ਦੀ ਫੈਕਟਰੀਆਂ ਜਾਂ ਧੰਦੇ ਚੱਲਣ ਡੇ ਹੈਗੇ, ਜਿਹਦੇ ਨਾਲ ਉਹ ਐਡੀ ਐਡੀ ਤਗੜੀਆਂ ਕੋਠੀਆਂ, ਐਡੀਆਂ ਲਗਜ਼ਰੀ ਗੱਡੀਆਂ ਔਰ ਇੰਨੇ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਹੈਗੇ ਆ, ਖਾਸ ਖਾਸ ਕਰਕੇ ਇਹ ਚਿੱਟੇ ਦੇ ਤਸਕਰ ਹੋਣ ਕਰਕੇ। ਸਾਡੇ ਏਰੀਏ ਦੇ ਵਿੱਚੋਂ ਇਹ ਪਿੰਡ ਗਾਂਧੀਆਂ ਪਨਿਆੜ, ਅਵਾਂਖਾ, ਡੀਡਾ ਸਾਂਸੀਆਂ, ਬਹਿਰਾਮਪੁਰ ਤੇ ਇਹ ਜਿਸ ਪਿੰਡ ਦੇ ਬੱਚੇ ਹੈਗੇ ਨੇ ਦਬੁਰਜੀ ਸ਼ਾਮ ਸਿੰਘ ਦੇ, ਇਹ ਚਾਰ ਪੰਜ ਪਿੰਡ ਦੇ ਵਿੱਚ ਅਗਰ ਨਸ਼ਾ ਤਸਕਰਾਂ ਨੂੰ ਨਕੇਲ ਪਾਤੀ ਜਾਏ ਤੇ ਸਾਡੇ ਇਲਾਕੇ ਦੇ ਵਿੱਚੋਂ ਹੈਗਾ ਉਹ 95% ਚਿੱਟਾ ਜਿਹੜਾ ਹੈਗਾ ਉਹ ਬੰਦ ਹੋ ਜਾਂਦਾ ਹੈਗਾ। ਮੈਂ ਪੁਲਿਸ ਪ੍ਰਸ਼ਾਸਨ ਕੋਲੋਂ ਬੇਨਤੀ ਹੈਗੀ ਆ ਕਿ ਇਹਨਾਂ ਦੇ ਨਸ਼ੇ ਦੇ ਤਸਕਰਾਂ ਅੱਗੇ ਨਾ ਜਿਹੜੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਠਾਰ ਸਾਹਿਬ, ਤੁਹਾਡਾ ਇਹ ਤੇ ਕਹਿਣਾ ਹੋ ਗਿਆ, ਪੁਲਿਸ ਆਂਦੀ ਆ, ਪੁਲਿਸ ਜਿਹੜਾ ਨਸ਼ਾ ਕਰਦਾ ਉਹਨੂੰ ਚੱਕ ਕੇ ਲੈ ਜਾਂਦੀ ਆ, ਜਿਹੜਾ ਵੇਚਣ ਵਾਲਾ ਉਹਨੂੰ ਛੱਡ ਜਾਂਦੀ ਆ। ਇਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਪੁਲਿਸ ਕਾਰਵਾਈ ਤੇ ਕਰ ਰਹੀ ਆ। ਪੁਲਿਸ ਨੂੰ ਨਸ਼ਾ ਤਸਕਰਾਂ ਦੇ ਉੱਤੇ ਵੀ, ਜਦੋਂ ਦੀ ਇਹ ਮੌਜੂਦਾ ਸਰਕਾਰ ਆਈ ਹੈ, ਨਸ਼ਾ ਤਸਕਰਾਂ ਦੇ ਉੱਤੇ ਵੀ ਕਾਰਵਾਈ ਹੋ ਰਹੀ ਹੈਗੀ ਆ, ਪਰ
ਫੜਿਆ ਹੋਇਆ।
ਇਹ ਜੀ ਅਸੀਂ ਸੜਕ ਤੇ ਖਲੋਤੇ ਸੀ।
ਹਾਂਜੀ।
ਸਾਨੂੰ ਪਤਾ ਜੀ ਪਨਿਆੜ ਚੋਂ ਨਸ਼ਾ ਲੈ ਕੇ ਜਾਂਦੇ ਆ।
ਜੀ।
ਅਸੀਂ ਇੱਥੇ ਨਾਕਾ ਲਾਇਆ ਸੀ। ਸਾਡੇ ਪਨਿਆੜ ਦੇ ਵਿੱਚ ਨਸ਼ਾ ਇੱਕ ਮੂੰਗਫਲੀ ਤਰ੍ਹਾਂ ਵਿਕ ਰਿਹਾ ਜੀ। ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਇਹਨਾਂ ਦੇ ਨੱਥ ਨਹੀਂ ਪਈ ਆਈ। ਇਸ ਕਰਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇੱਕ ਮਨ ਬਣਾਇਆ ਵੀ ਜਿਹੜਾ ਬਾਹਰੋਂ ਇੱਥੋਂ ਨਸ਼ਾ ਲੈਣ ਆਉਂਦਾ ਹੈ, ਉਹਨਾਂ ਨੂੰ ਰੋਕਿਆ ਜਾਵੇ ਤੇ ਜਿਹੜੇ ਇੱਥੋਂ ਦੇ ਮੇਨ ਸਪਲਾਇਰ ਨੇ, ਉਹਨਾਂ ਨੂੰ ਐਕਸਪੋਜ਼ ਕੀਤਾ ਜਾਵੇ।
ਤੁਸੀਂ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਆ, ਉਹਨਾਂ ਬਾਰੇ ਕਦੀ ਪੁਲਿਸ ਨੂੰ ਸੂਚਿਤ ਕੀਤਾ?
ਅਸੀਂ ਕਾਫੀ ਵਾਰੀ ਪਹਿਲਾਂ ਵੀ ਇਹੋ ਜਿਹੇ ਬੰਦੇ ਫੜਾ ਚੁੱਕੇ ਹਾਂ ਜੀ, ਤੇ ਅੱਜ ਫਿਰ ਵੀ ਤਾਜ਼ੀ ਘਟਨਾ ਮੈਂ ਕਿ ਇਹਨਾਂ ਨੂੰ ਫੜਿਆ ਹੋਇਆ।
ਤੁਸੀਂ ਅੱਗੇ ਕੀ ਚਾਹੁੰਦੇ ਹੋ ਪ੍ਰਸ਼ਾਸਨ?
ਅਸੀਂ ਇਹੋ ਚਾਹੁੰਦੇ ਹਾਂ ਕਿ ਜਿਹੜੇ ਪਨਿਆੜ, ਵਾਂਖਾ ਜਾਂ ਹੋਰ ਲਾਗੇ ਛਾਗੇ ਮੇਨ ਸਪਲਾਇਰ ਹੈ, ਇਹਨਾਂ ਦੇ ਨੱਥ ਪਾਈ ਜਾਵੇ ਤੇ ਫੜਿਆ ਜਾਵੇ ਤੇ ਸਖਤ ਸਜ਼ਾ ਦਿੱਤੀ ਜਾਵੇ। ਤੇ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ?
ਪਿੰਡ ਦੇ ਨਾਮ ਲਓ ਸਾਰਿਆਂ ਦਾ ਜਿਹੜਾ ਕਿ ਦੋ ਤਿੰਨ।
ਇਹ ਪਿੰਡ ਪਨਿਆੜ ਦੇ ਵਿੱਚ ਰੋਫੀ, ਇੱਕ ਗੋਰੀ ਹੈ, ਇੱਕ ਲਾਰਾ ਵਾ, ਸੱਤੀ ਹੈ। ਇਹ ਮੈਂ ਬਹੁਤੇ ਨਹੀਂ ਆਦਾ, ਤਿੰਨਾਂ ਚਾਰਾਂ ਬੰਦਿਆਂ ਨੂੰ ਜਾਣਦਾ ਜਿਹੜੇ ਮੇਨ ਸਪਲਾਇਰ ਹੈ। ਲਾਗੇ ਛਾਗੇ ਪਿੰਡਾਂ ਤੋਂ ਕਾਫੀ ਦੂਰ ਤੋਂ ਬੰਦੇ ਮੇਨ ਪਨਿਆੜ 'ਚ ਲੈਣ ਚਿੱਟਾ ਆਉਂਦੇ ਹਨ। ਇਸ ਕਰਕੇ ਇਹਨਾਂ ਦਾ ਕੋਈ ਕਸੂਰ ਨਹੀਂ। ਇਹਨਾਂ ਨੂੰ ਕਿਤੇ ਜਿੱਥੇ ਨਸ਼ਾ ਛਡਾਊ ਕੇਂਦਰ ਹੈ, ਉੱਥੇ ਭੇਜਿਆ ਜਾਵੇ ਤੇ ਪ੍ਰਸ਼ਾਸਨ ਕੋਲ ਮੰਗ ਹੈ ਕਿ ਜਿਹੜੇ ਮੇਨ ਸਪਲਾਇਰ ਹੈ, ਉਹਨਾਂ ਤੇ ਕੜੀ ਕਾਰਵਾਈ ਕੀਤੀ ਜਾਵੇ।
ਤੋ ਫਾਟਕ ਨਹੀਂ ਟੱਪਣ ਦਿੰਦਾ, ਉਹ ਪਹਿਲੇ ਹੀ ਆ ਕੇ ਕਹਿੰਦਾ ਛੱਡ ਦੋ ਇਹਨਾਂ ਨੂੰ।
ਕੌਣ ਕਹਿੰਦਾ? ਕੌਣ ਕਹਿੰਦਾ?
ਉਹ ਸਾਰੇ ਪੁਲਿਸ ਵਾਲੇ।
ਨਹੀਂ, ਨਾਂ ਲਓ ਨਾ ਤੁਸੀਂ ਸਪਸ਼ਟ ਨਾਂ।
ਛੱਡ ਦੋ ਜੀ ਤੁਸੀਂ ਇਹਨੂੰ।
ਹਾਂ, ਵੀ ਸਾਡੇ ਬੰਦੇ ਆ ਤੇ ਛੱਡ ਦਿਓ ਉਹਨਾਂ ਨੂੰ।
ਹਾਂ, ਸਾਡੇ ਬੰਦੇ ਛੱਡ ਦੋ। ਜੇ ਉਹਨਾਂ ਨੂੰ ਫੜਾਣੇ ਤਾਂ ਪਹਿਲੇ ਕਹਿੰਦੇ ਛੱਡ ਦੋ, ਉਹ ਫਾਟਕ ਨਹੀਂ ਟੱਪਣ ਦਿੰਦੇ ਸਾਲੇ।
ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਜੀ 4-5 ਦਿਨ ਦੀ ਘਟਨਾ ਵਾ ਕਿ ਪਹਿਲਾਂ ਵੀ ਪਿੰਡ ਦੇ ਲੋਕਾਂ ਨੇ ਇਹ ਜਿਹੜੇ ਨਸ਼ਾ ਲੈ ਕੇ ਜਾਂਦੇ ਫੜਿਆ ਵਾ, ਤੇ ਜਿਹੜਾ ਇਹਨਾਂ ਨੂੰ ਨਸ਼ਾ ਵੇਚਦੇ ਹਨ ਮੇਨ ਸਪਲਾਇਰ, ਉਹ ਆਪਣੇ ਕਾਫੀ ਬੰਦੇ ਇਕੱਠੇ ਕਰਕੇ, 35-40 ਬੰਦੇ ਇਕੱਠੇ ਕਰਕੇ ਤੇ ਉਹਨਾਂ ਦੇ ਜਿਨ੍ਹਾਂ ਨੇ ਪਿੰਡ ਵਾਲਿਆਂ ਨੇ ਫੜਿਆ, ਉਹਨਾਂ ਦੇ ਘਰ ਜਾ ਕੇ ਰਾਤ ਹੱਲਾ ਗੁੱਲਾ ਕੀਤਾ ਵਾ। ਉਹ ਤੇ ਰੱਬ ਦੀ ਖੈਰ ਹੋਈ ਵੀ ਬੰਦੇ ਨਹੀਂ ਸਾਹਮਣੇ ਮਿਲੇ। ਅਗਰ ਉਹਨਾਂ ਦਾ ਟਾਕਰਾ ਹੋ ਜਾਂਦਾ ਤੇ ਇੱਥੇ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਅਸੀਂ ਪ੍ਰਸ਼ਾਸਨ ਕੋਲ ਕਹਿੰਦੇ ਆ ਸਾਡੀ
ਸਾਡੀ ਬੁਲੰਦ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.